Karan Aujla ਦੇ ਨਿਊ Song ਤੇ ਕਿਉਂ ਹੋਈ controversy? ਕਿਸ ਪੰਜਾਬੀ ਫਿਲਮ ਨੂੰ ਮਿਲਿਆ ਨੈਸ਼ਨਲ ਅਵਾਰਡ? ਹੁਣ ਜੌਨ ਇਬਰਾਹਿਮ ਨਾਲ ਨਜ਼ਰ ਆਏਗੀ ਨੀਰੂ ਬਾਜਵਾ। ਸਤਿ ਸ਼੍ਰੀ ਅਕਾਲ, ਮੈਂ ਅਮਨ, ਐਂਟਰਟੇਨਮੈਂਟ ਲਿੰਕ ਤੇ ਤੁਹਾਡਾ ਸਵਾਗਤ ਹੈ। ਸਾਂਝੀਆਂ ਕਰਦੇ ਹਾਂ ਪੰਜਾਬੀ ਇੰਡਸਟਰੀ ਦੀਆਂ ਖਾਸ ਖਬਰਾਂ। Karan Aujla ਦਾ ਨਵਾਂ ਰਿਲੀਜ਼ਡ ਗੀਤ MF Gabru social media ਤੇ ਖੂਬ ਚਰਚਾ। Karan Aujla ਦੇ ਗੀਤ ਵੈਸੇ ਤਾਂ ਹਮੇਸ਼ਾ ਹੀ ਬਹੁਤ ਵਾਈਬ ਵਾਲੇ ਹੁੰਦੇ ਨੇ ਤੇ ਸਾਰਿਆਂ ਨੂੰ ਹੀ ਪਸੰਦ ਆਉਂਦੇ ਨੇ, ਪਰ ਇਹ ਨਵਾਂ ਗੀਤ controversy ਦੇ ਵਿੱਚ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ। Song ਦਾ ਟਾਈਟਲ ਹੈ MF Gabru। ਇਸ ਦੇ ਨਾਲ ਹੀ ਉਹ ਲਫ਼ਜ਼ ਵੀ ਯੂਜ਼ ਕੀਤਾ ਗਿਆ ਜੋ ਮਾਂ ਦੀਆਂ ਗਾਲਾਂ ਕੱਢਣ ਲਈ ਯੂਜ਼ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਵੀਡੀਓ 'ਚ ਦਿਖਾਏ ਗਏ ਗੁਰੂ ਘਰਾਂ ਤੇ ਵੀ ਸੋਸ਼ਲ ਮੀਡੀਆ ਤੇ ਕਾਫੀ ਵਿਵਾਦ ਚੱਲ ਰਿਹਾ, ਭਾਵੇਂ ਕਿ ਉਹ ਗੁਰੂ ਘਰ ਥੋੜੇ ਬਲਰੀ ਸੀ। ਇਸ ਦੇ ਨਾਲ ਹੀ ਵੱਡੀ ਗੱਲ ਇਹ ਵੀ ਹੈ ਕਿ ਕਰਨ ਆਲਵੇਜ਼ ਆਪਣੀ ਪੇਰੈਂਟਸ ਦੀਆਂ ਫੋਟੋਆਂ ਜੋ ਗਲੇ ਦੇ ਵਿੱਚ ਲੋਕਟ 'ਚ ਪਾ ਕੇ ਰੱਖਦੇ ਨੇ, ਉਹ ਕੈਰੀ ਕਰਦੇ ਨੇ, ਪਰ ਫਿਰ ਵੀ ਮਾਂ ਨੂੰ ਸ਼ਰੇਆਮ ਗਾਲਾਂ ਕੱਢਿਆ ਜਾਣਾ ਲੋਕਾਂ ਨੂੰ ਕੁਝ ਹਜ਼ਮ ਨਹੀਂ ਹੋਇਆ। Song ਨੂੰ ਇੱਕ ਦਿਨ ਦੇ ਵਿੱਚ 11 ਮਿਲੀਅਨ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ। ਕੀ ਤੁਸੀਂ ਇਹ ਗਾਣਾ ਸੁਣ ਲਿਆ ਤੇ ਤੁਹਾਨੂੰ ਕਿਵੇਂ ਦਾ ਲੱਗਿਆ? ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦਾ ਕਲਚਰ ਇਹ ਚੀਜ਼ ਅਲਾਉ ਕਰਦਾ ਹੈ? ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। 1 ਅਗਸਤ ਨੂੰ ਰਿਲੀਜ਼ ਹੋਈ ਅਮਰਿੰਦਰ ਗਿੱਲ ਦੀ ਹਿੱਟ ਫਰੈਂਚਾਈਜ਼ ਚੱਲ ਮੇਰਾ ਪੁੱਤ 4, ਪਰ ਦੁੱਖ ਦੀ ਗੱਲ ਇਹ ਹੈ ਕਿ ਫਿਲਮ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਈ। ਇਹ ਫਿਲਮ ਸਿਰਫ ਵਿਦੇਸ਼ਾਂ ਵਿੱਚ ਹੀ ਰਿਲੀਜ਼ ਹੋਈ ਹੈ, ਜਿਸ ਸੰਬੰਧੀ ਜਾਣਕਾਰੀ ਖੁਦ ਪ੍ਰੋਡਕਸ਼ਨ ਹਾਊਸ ਨੇ ਸਾਂਝੀ ਕੀਤੀ ਹੈ। ਕੈਪਸ਼ਨ ਵਿੱਚ production house Rhythm Boys Entertainment ਨੇ ਲਿਖਿਆ ਕਿ ਅਸੀਂ ਉਹ ਸਭ ਕੁਝ ਕੀਤਾ ਜੋ ਅਸੀਂ ਕਰ ਸਕਦੇ ਸੀ, ਪਰ ਕੁਝ ਚੀਜ਼ਾਂ ਸਾਡੇ ਹੱਥੋਂ ਬਾਹਰ ਨੇ। ਸਾਡੇ ਨਾਲ ਖੜੇ ਹੋਣ ਲਈ ਧੰਨਵਾਦ। ਫਿਲਮ ਦੀ ਸਟਾਰ ਕਾਸਟ ਵਿੱਚ ਅਮਰਿੰਦਰ ਗਿੱਲ, ਸਿਮੀ ਚਾਹਲ, ਗੁਰਸ਼ਬਦ ਸਿੰਘ, ਹਰਦੀਪ ਗਿੱਲ ਵੀ ਨੇ, ਜਿਨ੍ਹਾਂ ਤੋਂ ਇਲਾਵਾ ਮਸ਼ਹੂਰ ਪਾਕਿਸਤਾਨੀ ਕਾਮੇਡੀਅਨ ਇਫਤਖਾਰ ਠਾਕੁਰ, ਅਕਰਮ ਉਦਾਸ ਤੇ ਨਾਸਿਰ ਚੁਨੌਤੀ ਵੀ ਸ਼ਾਮਿਲ ਨੇ। ਪਾਕਿਸਤਾਨੀ ਅਦਾਕਾਰਾਂ ਕਾਰਨ ਕਿਤੇ ਨਾ ਕਿਤੇ ਅਮਰਿੰਦਰ ਗਿੱਲ ਨੂੰ ਜ਼ਰੂਰ ਵਿਰੋਧ ਤੇ ਘਾਟੇ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਪਾਕਿਸਤਾਨੀ ਅਦਾਕਾਰਾਂ ਕਾਰਨ ਹੀ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤਾ ਗਿਆ। ਹਾਲਾਂਕਿ ਫਿਲਮ ਭਾਰਤ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਦੇ ਵਿੱਚ ਰਿਲੀਜ਼ ਹੋ ਗਈ ਹੈ। ਇਸ ਤੋਂ ਇਲਾਵਾ ਫਿਲਮ ਵਿੱਚ ਖਾਸ ਭੂਮਿਕਾ ਨਿਭਾ ਚੁੱਕੇ ਪਾਕਿਸਤਾਨੀ ਅਦਾਕਾਰ ਨਾਸਿਰ ਚੁਨੌਤੀ ਨੇ ਇੱਕ ਵੀਡੀਓ ਸਾਂਝੀ ਕਰਕੇ ਜਾਣਕਾਰੀ ਦਿੱਤੀ ਕਿ ਇਹ ਪੰਜਾਬੀ ਫਿਲਮ ਪਾਕਿਸਤਾਨ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਰਿਲੀਜ਼ ਹੋ ਚੁੱਕੀ ਹੈ। ਸੁਫਨਾ ਅਤੇ ਲੇਖ ਵਰਗੀਆਂ ਬਿਹਤਰੀਨ ਫਿਲਮਾਂ ਦੇ ਚੁੱਕੀ ਅਦਾਕਾਰਾ ਤਾਨੀਆ ਨੇ ਆਪਣੇ ਪਿਤਾ ਨਾਲ ਹੋਏ ਹਾਦਸੇ ਤੋਂ ਬਾਅਦ ਪਹਿਲੀ ਵਾਰ ਖੁੱਲ੍ਹ ਕੇ ਬੋਲੇ ਨੇ। ਉਹਨਾਂ ਕਿਹਾ ਕਿ ਬਹੁਤ ਔਖੇ ਫੇਜ਼ ਚੋਂ ਲੰਘੇ ਹਾਂ ਮੈਂ ਤੇ ਮੇਰਾ ਪਰਿਵਾਰ। ਉਹਨਾਂ ਇਹ ਵੀ ਕਿਹਾ ਕਿ ਸਾਡੇ ਪਰਿਵਾਰ ਨੂੰ ਪੂਰਾ ਇੱਕ ਮਹੀਨਾ ਦਿਨ ਰਾਤ ਦੀ ਹੋਸ਼ ਨਹੀਂ ਸੀ, ਪਰ ਅੱਜ ਇੱਕ ਵਾਰ ਫਿਰ ਮੇਰੀਆਂ ਅੱਖਾਂ 'ਚ ਅੱਥਰੂ ਆਏ ਨੇ, ਪਰ ਇਸ ਵਾਰ ਇਹ ਖੁਸ਼ੀ ਦੇ ਹੰਝੂ ਨੇ, ਕਿਉਂਕਿ ਉਹਨਾਂ ਦੀ ਫਿਲਮ ਗੋਡੇ ਗੋਡੇ ਚਾਅ ਨੂੰ ਨੈਸ਼ਨਲ ਅਵਾਰਡ ਮਿਲਿਆ। ਤਾਨੀਆ ਨੇ ਪੋਸਟ ਸ਼ੇਅਰ ਕਰਕੇ ਆਪਣੀ ਖੁਸ਼ੀ ਨੂੰ ਐਕਸਪ੍ਰੈਸ ਕੀਤਾ ਤੇ ਉਹਨਾਂ ਨੇ ਗੋਡੇ ਗੋਡੇ ਚਾਅ ਦੀ ਪੂਰੀ ਟੀਮ ਨੂੰ ਵਧਾਈ ਵੀ ਦਿੱਤੀ ਹੈ। ਇਸ ਦੇ ਨਾਲ ਹੀ ਤਾਨੀਆ ਕਹਿੰਦੇ ਨੇ ਕਿ ਫਿਲਮ ਫੱਫੇ ਕੁੱਟਣੀਆਂ ਵੀ ਮੇਰੀ ਹੁਣ ਤੱਕ ਦੀ ਬੈਸਟ ਫਿਲਮ ਹੈ, ਜਿਸ ਵਿੱਚ ਉਹ ਜਲਦ ਹੀ ਨੀਰੂ ਬਾਜਵਾ ਦੇ ਨਾਲ ਨਜ਼ਰ ਆਉਣਗੇ। ਜ਼ਿਕਰਯੋਗ ਇਹ ਵੀ ਹੈ ਕਿ ਜਿੱਥੇ ਇੱਕ ਪਾਸੇ ਇਸ ਸਾਲ ਵਿੱਚ ਪੰਜਾਬੀ ਸਿਨੇਮਾ 'ਚ ਕੋਈ ਵੀ ਫਿਲਮ ਖਾਸ ਕਮਾਈ ਨਹੀਂ ਕਰ ਪਾਈ, ਪਰ ਪੰਜਾਬੀ ਸਿਨੇਮਾ ਦੀ ਬਿਹਤਰੀਨ ਫਿਲਮਾਂ ਚੋਂ ਇੱਕ ਨੇ ਨੈਸ਼ਨਲ ਅਵਾਰਡ ਜਿੱਤ ਲਿਆ ਹੈ। ਚਲੋ ਜੀ, ਗੋਡੇ ਗੋਡੇ ਚਾਅ ਦੀ ਟੀਮ ਨੂੰ ਸਾਡੇ ਵੱਲੋਂ ਬਹੁਤ-ਬਹੁਤ ਵਧਾਈਆਂ। ਹੁਣ ਜੌਨ ਇਬਰਾਹਿਮ ਨਾਲ ਨਜ਼ਰ ਆਉਣਗੇ ਨੀਰੂ ਬਾਜਵਾ। ਅਜੇ ਦੇਵਗਨ ਦੀ ਫਿਲਮ ਸਨ ਆਫ ਸਰਦਾਰ 2 ਤੋਂ ਬਾਅਦ ਹੁਣ ਜੌਨ ਇਬਰਾਹਿਮ ਦੇ ਨਾਲ ਵੀ ਸਕਰੀਨ ਸ਼ੇਅਰ ਕਰਨ ਲਈ ਤਿਆਰ ਹੈ ਬਾਲੀਵੁੱਡ ਦੀ Queen Neeru Bajwa. John Abraham starrer film Tehran ਦੇ ਵਿੱਚ ਨਜ਼ਰ ਆਉਣਗੇ ਨੀਰੂ ਬਾਜਵਾ। ਬਿਗ ਸੈਟਅਪ ਤੇ ਬਿਗ ਕੈਨਵਸ ਅਧੀਨ ਬਣਾਈ ਇਹ ਫਿਲਮ ਟਰੂ ਇਵੈਂਟ ਤੇ ਆਧਾਰਿਤ ਹੈ, ਜਿਸ ਵਿੱਚ ਜੌਨ ਇਬਰਾਹਿਮ, ਮਾਨੁਸ਼ੀ ਛਿੱਲਰ ਲੀਡ ਰੋਲ ਦੇ ਵਿੱਚ ਨਜ਼ਰ ਆਣਗੇ ਤੇ ਇਸ ਦੇ ਨਾਲ ਹੀ ਬਹੁਤ ਹੀ ਖਾਸ ਰੋਲ ਦੇ ਵਿੱਚ ਨਜ਼ਰ ਆਉਣਗੇ ਪੰਜਾਬੀ ਅਦਾਕਾਰਾ ਨੀਰੂ ਬਾਜਵਾ, ਜਿਨ੍ਹਾਂ ਦੀ ਬੈਕ ਟੂ ਬੈਕ ਆਉਣ ਜਾ ਰਹੀ ਹੈ ਇਸ ਸਾਲ ਦੀ 2025 ਦੀ ਸਭ ਤੋਂ ਵੱਡੀ ਬਾਲੀਵੁੱਡ ਫਿਲਮ ਹੈ। ਫਿਲਮ ਤਹਿਰੀਨ 14 ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਕੀ ਤੁਸੀਂ ਅਜੇ ਦੇਵਗਨ ਤੇ ਨੀਰੂ ਬਾਜਵਾ ਦੀ ਫਿਲਮ ਸਨ ਆਫ ਸਰਦਾਰ 2 ਵੇਖ ਲਈ ਤੇ ਹੁਣ ਜੌਨ ਇਬਰਾਹਿਮ ਤੇ ਨੀਰੂ ਬਾਜਵਾ ਦੀ ਇਸ ਜੋੜੀ ਨੂੰ ਦੇਖਣ ਲਈ ਤੁਸੀਂ ਕਿੰਨੇ ਕੁ ਐਕਸਾਈਟਿਡ ਹੋ? ਕਮੈਂਟ ਕਰਕੇ ਜ਼ਰੂਰ ਦੱਸੋ। ਐਮੀ ਵਿਰਕ ਨੇ ਪੰਜਾਬੀ ਸਿਨੇਮਾ ਵਿੱਚ ਪੂਰਾ ਕੀਤਾ ਇੱਕ ਦਹਾਕਾ। ਜੀ ਹਾਂ, 2025 ਵਿੱਚ ਐਮੀ ਵਿਰਕ ਨੇ ਪੰਜਾਬੀ ਸਿਨੇਮਾ ਵਿੱਚ ਆਪਣੇ 10 ਸਾਲ ਪੂਰੇ ਕਰ ਲਏ ਨੇ। ਇਹ ਇੱਕ ਰਿਮਾਰਕੇਬਲ ਜਰਨੀ ਹੈ ਜਿਸ ਨੇ ਐਮੀ ਨੂੰ ਇੱਕ ਗਾਇਕ ਤੋਂ ਇੱਕ ਵਰਸਟਾਈਲ ਐਕਟਰ ਤੇ ਪੈਨ ਇੰਡੀਆ ਸਟਾਰ ਬਣਾ ਦਿੱਤਾ ਹੈ। ਇਸ ਬਾਰੇ ਐਮੀ ਨੇ ਵੀ ਇੰਸਟਾ ਤੇ ਆਪਣੀ ਪੋਸਟ ਪਾ ਕੇ ਸਾਂਝਾ ਕੀਤਾ ਕਿ ਸੱਜਣੋ, ਅੱਜ ਮੈਨੂੰ ਫਿਲਮਾਂ ਕਰਦੇ ਨੂੰ 10 ਸਾਲ ਪੂਰੇ ਹੋ ਚੁੱਕੇ ਨੇ। ਇਹਨਾਂ 10 ਸਾਲਾਂ ਦੇ ਵਿੱਚ ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਮਾਣ ਦਿੱਤਾ ਤੇ ਮੈਂ ਤੁਹਾਡਾ ਤੇ ਆਪਣੇ ਪਰਿਵਾਰ ਦਾ ਤੇ ਆਪਣੇ ਸੱਜਣਾ ਮਿੱਤਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਸ ਦੌਰਾਨ ਮੇਰੇ ਤੋਂ ਜਾਣੇ ਅਣਜਾਣੇ 'ਚ ਗਲਤੀਆਂ ਹੋਈਆਂ ਹੋਣਗੀਆਂ, ਤੁਸੀਂ ਮੈਨੂੰ ਹਮੇਸ਼ਾ ਹੀ ਮੁਆਫ ਵੀ ਕੀਤਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿੰਨਾ ਚਿਰ ਮੈਂ ਕੰਮ ਕੀਤਾ ਮੈਂ ਦਿਲੋਂ ਕਰੂੰਗਾ ਤੇ ਤੁਹਾਡਾ ਮਾਣ ਵਧਾਊਂਗਾ। ਬਸ ਤੁਸੀਂ ਮੈਨੂੰ ਪਿਆਰ ਕਰਦੇ ਰਹੀਓ। ਤੁਹਾਡਾ ਆਪਣਾ ਅਮਨਿੰਦਰਪਾਲ ਸਿੰਘ, ਐਮੀ ਵਿਰਕ। ਐਮੀ ਨੇ ਆਪਣਾ ਸਿਨੇਮੈਟਿਕ ਡੈਬਿਊ 2015 ਦੀ ਪੰਜਾਬੀ ਫਿਲਮ ਅੰਗਰੇਜ਼ ਦੇ ਨਾਲ ਕੀਤਾ ਸੀ। ਇਸ ਫਿਲਮ ਲਈ ਉਹਨਾਂ ਨੂੰ ਬੈਸਟ ਡੈਬਿਊ ਐਕਟਰ ਦਾ PTC Punjabi film award ਵੀ ਮਿਲਿਆ ਸੀ। 10 ਸਾਲ ਦੇ ਵਿੱਚ ਐਮੀ ਨੇ ਕਰੀਬ 25 ਤੋਂ ਜ਼ਿਆਦਾ ਫਿਲਮਾਂ ਕਰ ਲਈਆਂ ਨੇ, ਇਨਕਲੂਡਿੰਗ ਬਾਲੀਵੁੱਡ ਐਂਡ ਬਾਲੀਵੁੱਡ। ਐਮੀ ਵਿਰਕ ਨੂੰ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਐਮੀ ਆਪਣੇ ਕੰਮ ਨਾਲ ਹਮੇਸ਼ਾ ਹੀ ਲੋਕਾਂ ਦਾ ਦਿਲ ਜਿੱਤਦੇ ਰਹਿਣਗੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਐਮੀ ਦਾ ਕਿਹੜਾ Song ਜਾਂ ਕਿਹੜੀ ਫਿਲਮ ਸਭ ਤੋਂ ਜ਼ਿਆਦਾ ਪਸੰਦ ਹੈ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਰਾਈਜ਼ਿੰਗ ਸਟਾਰ ਗੁਲਾਬ ਸਿੱਧੂ ਇੱਕ ਵਾਰ ਫਿਰ ਹੈਡਲਾਈਨਸ 'ਚ ਆ ਚੁੱਕੇ ਨੇ, ਪਰ ਇਸ ਵਾਰ ਕਿਸੇ ਨਵੇਂ Song ਜਾਂ ਪਰਫਾਰਮੈਂਸ ਕਰਕੇ ਨਹੀਂ, ਸਗੋਂ ਆਪਣੀ ਸੇਫਟੀ ਕੰਸਰਨ ਕਰਕੇ। ਹਾਲ ਹੀ ਵਿੱਚ ਲਾਈਵ ਸ਼ੋਅ ਦੌਰਾਨ ਉਹਨਾਂ ਨੇ ਖੁਦ ਰਿਵੀਲ ਕੀਤਾ ਕਿ ਉਹਨਾਂ ਨੂੰ ਰੋਜ਼ਾਨਾ ਡੈਥ ਥ੍ਰੈਟਸ ਆ ਰਹੇ ਨੇ ਤੇ ਵਾਇਰਲ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਗੁਲਾਬ ਸਿੱਧੂ ਸਟੇਜ ਤੇ ਆਪਣੇ ਫੈਨਸ ਦੇ ਨਾਲ ਗੱਲਾਂ ਕਰਦੇ ਹੋਏ ਕਹਿੰਦੇ ਨੇ ਕਿ ਮੈਨੂੰ ਰੋਜ਼ਾਨਾ ਧਮਕੀਆਂ ਆਉਂਦੀਆਂ ਨੇ। ਬਰਨਾਲੇ ਦੇ ਇੱਕ ਛੋਟਾ ਜਿਹਾ ਮੁੰਡਾ ਮੈਨੂੰ ਕਹਿੰਦਾ ਹੈ ਕਿ ਮੈਂ ਤੇਰੀਆਂ ਲੱਤਾਂ ਤੋੜ ਦਿਆਂਗਾ, ਤੈਨੂੰ ਮਾਰ ਦਿਆਂਗਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਹੈ।
ਏਦਾਂ ਮੈਨੂੰ ਨਾ ਜੀ ਰੋਜ਼ ਰੋਜ਼ਾਨਾ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ, ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ, ਬਾਈ ਸਿੱਧੂ ਬਾਈ ਖੋਹ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜੇ।
ਤੁਹਾਨੂੰ ਕੀ ਲੱਗਦਾ ਕਿ ਆਰਟਿਸਟ ਨੂੰ ਧਮਕੀਆਂ ਕਿਉਂ ਮਿਲਦੀਆਂ ਨੇ? ਇਸ ਦੇ ਨਾਲ ਹੀ ਜੇ ਗੁਲਾਬ ਸਿੱਧੂ ਦੀ ਗੱਲ ਹੋ ਹੀ ਰਹੀ ਹੈ ਤਾਂ ਜ਼ਿਕਰ ਇਹ ਵੀ ਕਰਨਾ ਜ਼ਰੂਰੀ ਹੈ ਕਿ ਗੋਪੀ ਲੌਂਗੀਆ ਤੇ ਗੁਲਾਬ ਸਿੱਧੂ ਵਿਚਕਾਰ ਵੀ ਇੱਕ controversy ਚੱਲ ਰਹੀ ਹੈ। ਗੋਪੀ ਲੌਂਗੀਆ ਨੇ ਲਾਈਵ ਹੋ ਕੇ ਗੁਲਾਬ ਸਿੱਧੂ ਨੂੰ ਗਾਲਾਂ ਕੱਢੀਆਂ ਸੀ ਤੇ ਗੁਲਾਬ ਸਿੱਧੂ ਵੀ ਗੋਪੀ ਨੂੰ ਗਾਲਾਂ ਕੱਢ ਰਹੇ ਨੇ, ਪਰ ਬਾਅਦ ਦੇ ਵਿੱਚ ਗੋਪੀ ਲੌਂਗੀਆ ਕਹਿੰਦੇ ਨੇ ਕਿ ਇਹ ਸ਼ਾਇਦ ਇੱਕ ਮਿਸਅੰਡਰਸਟੈਂਡਿੰਗ ਸੀ, ਜੋ ਮੈਨੂੰ ਗਾਲਾਂ ਕੱਢ ਰਿਹਾ ਸੀ ਉਹ ਗੁਲਾਬ ਸਿੱਧੂ ਨਹੀਂ ਸੀ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇਹ ਇੱਕ ਕਨਫਿਊਜ਼ਨ ਸੀ। ਜ਼ਿਕਰਯੋਗ ਹੈ ਕਿ ਇਹਨਾਂ ਦੋਹਾਂ ਗਾਇਕਾਂ ਦੇ ਵਿੱਚ ਲੰਮੇ ਸਮੇਂ ਤੋਂ ਕੋਲੈਬੋਰੇਸ਼ਨ ਕਾਰਨ ਕੋਈ ਵਿਵਾਦ ਚੱਲ ਰਿਹਾ ਸੀ। ਇਸ ਹਫਤੇ ਕਿਹੜੀਆਂ ਫਿਲਮਾਂ ਰਿਲੀਜ਼ ਹੋਈਆਂ ਨੇ, ਉਸ ਬਾਰੇ ਜ਼ਿਕਰ ਕਰਦੇ ਹਾਂ। ਫਿਲਮ ਚੱਲ ਮੇਰਾ ਪੁੱਤ 4 ਰਿਲੀਜ਼ ਹੋ ਚੁੱਕੀ ਹੈ। ਭਾਵੇਂ ਕਿ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਈ, ਪਰ world wide already box office 'ਚ ਧਮਾਕਾ ਕਰ ਰਹੀ ਹੈ। ਅਮਰਿੰਦਰ ਗਿੱਲ, ਸਿਮੀ ਚਾਹਲ ਤੇ ਕਾਮੇਡੀ ਦੀ ਫੁੱਲ ਡੋਜ਼ ਨਾਲ ਇਹ ਫਿਲਮ ਇੱਕ ਪਰਫੈਕਟ ਫੈਮਿਲੀ ਐਂਟਰਟੇਨਰ ਬਣ ਚੁੱਕੀ ਹੈ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਸਨ ਆਫ ਸਰਦਾਰ 2 ਦੀ। ਨੀਰੂ ਬਾਜਵਾ ਵੀ ਇਸ ਮਲਟੀ ਸਟਾਰਰ ਫਿਲਮ ਦਾ ਹਿੱਸਾ ਹਨ ਤੇ ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਚੁੱਕੀ ਹੈ ਇਹ ਬਾਲੀਵੁੱਡ ਫਿਲਮ। ਜੇ ਤੁਸੀਂ ਇਹ ਫਿਲਮ ਦੇਖ ਲਈ ਤਾਂ ਕਮੈਂਟ ਕਰਕੇ ਆਪਣਾ ਰਿਵਿਊ ਜ਼ਰੂਰ ਦਿਓ। ਇਸ ਦੇ ਨਾਲ ਹੀ ਸਰਬਾਲਾ ਜੀ ਵੀ ਆਪਣੇ ਤੀਜੇ ਹਫਤੇ 'ਚ ਐਂਟਰ ਕਰ ਚੁੱਕੀ ਹੈ। ਸੋ ਅਗਲੇ ਹਫਤੇ ਫਿਰ ਤੁਹਾਡੀ ਬਿਜ਼ੀ ਲਾਈਫ 'ਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।